ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਮੇਰੇ ਚੈਨਲ Cooking of punjab ਤੇ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਛੋਲਿਆਂ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਾਂਗੇ। ਇੱਧਰ ਸਬਜ਼ੀ ਬਣਾਉਣ ਲਈ ਮੈਂ ਤਿੰਨ ਮੀਡੀਅਮ ਸਾਈਜ਼ ਦੇ ਪਿਆਜ਼ ਲਏ। ਪਿਆਜ਼ਾਂ ਨੂੰ ਮੈਂ ਮੋਟਾ ਮੋਟਾ ਕੱਟ ਲਿਆ, ਚਾਰ ਪੰਜ ਹਰੀਆਂ ਮਿਰਚਾਂ, ਅਦਰਕ ਤੇ ਲਸਣ। ਹੁਣ ਇੱਕ ਮਿਕਸੀ ਦਾ ਜਾਰ ਲੈ ਲਿਆ, ਇਸ ਵਿੱਚ ਸਾਰੇ ਪਿਆਜ਼ ਪਾਵਾਂਗੇ, ਮਿਰਚ, ਹਰੀ ਮਿਰਚ ਤੇ ਅਦਰਕ ਤੇ ਲਸਣ ਪਾਵਾਂਗੇ। ਤੁਸੀਂ ਚਾਹੋ ਤਾਂ ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਵੀ ਸਕਦੇ ਹੋ। ਮੈਂ ਮਿਕਸੀ ਦੇ ਜਾਰ ਵਿੱਚ ਪੇਸਟ ਬਣਾ ਕੇ ਪਾ ਰਹੀ ਹਾਂ। ਇਸ ਤਰ੍ਹਾਂ ਕਰਨ ਨਾਲ ਤਰੀ ਆਪਣੀ ਥੋੜ੍ਹੀ ਜਿਹੀ ਵਧੀਆ ਅਤੇ ਗਾੜ੍ਹੀ ਬਣ ਜਾਂਦੀ ਹੈ। ਇੱਧਰ ਸਾਰਾ ਸਮਾਨ ਮੇਰਾ ਤਿਆਰ ਹੈ। ਪਿਆਜ਼ਾਂ ਨੂੰ ਵੀ ਮੈਂ ਪੀਸ ਲਿਆ ਸੀ, ਲਸਣ ਨੂੰ ਵੀ ਅਤੇ ਲਾਲ ਟਮਾਟਰ ਨੂੰ ਬਰੀਕ ਬਰੀਕ ਕੱਟ ਲਿਆ, ਆਲੂਆਂ ਨੂੰ ਬਰੀਕ ਕੱਟ ਲਿਆ। ਛੋਲਿਆਂ ਨੂੰ ਮੈਂ ਤਿੰਨ ਚਾਰ ਸੀਟੀਆਂ ਲਵਾ ਲਈਆਂ ਸਨ। ਛੋਲੇ ਆਪਣੇ ਪੱਕ ਕੇ ਤਿਆਰ ਹਨ। ਇੱਧਰ ਗੈਸ 'ਤੇ ਮੈਂ ਕੁੱਕਰ ਰੱਖ ਲਿਆ। ਇਸ ਵਿੱਚ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਤੇਲ ਤੁਸੀਂ ਕੋਈ ਵੀ ਵਰਤ ਸਕਦੇ ਹੋ। ਸਰ੍ਹੋਂ ਦਾ ਤੇਲ ਫਲੇਵਰ ਸਬਜ਼ੀ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ ਅਤੇ ਇਸ ਨਾਲ ਸਬਜ਼ੀ ਬਹੁਤ ਸਵਾਦ ਬਣਦੀ ਹੈ। ਤੇਲ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਹੁਣ ਇਸ ਵਿੱਚ ਇੱਕ ਚਮਚ ਜੀਰੇ ਦਾ ਪਾਵਾਂਗੇ। ਜੀਰੇ ਨੂੰ ਤੜਕਾ ਲਵਾਂਗੇ। ਹੁਣ ਜੀਰਾ ਆਪਣਾ ਤੜਕ ਗਿਆ। ਹੁਣ ਇਸ ਵਿੱਚ ਪਿਆਜ਼ਾਂ ਦਾ ਪੇਸਟ ਪਾਵਾਂਗੇ। ਪਿਆਜ਼ਾਂ ਦਾ ਪੇਸਟ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਨੇ ਪਿਆਜ਼ਾਂ ਨੂੰ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਨਹੀਂ ਜਾਂਦੇ। ਹੁਣ ਇਸ ਵਿੱਚ 2 ਛੋਟੇ ਚਮਚ ਨਮਕ ਦੇ ਪਾਵਾਂਗੇ। ਤੁਸੀਂ ਨਮਕ ਆਪਣੇ ਟੇਸਟ ਦੇ ਅਕੋਰਡਿੰਗ ਪਾਉਣਾ ਹੈ, ਕਿਉਂਕਿ ਜਦ ਮੈਂ ਛੋਲੇ ਉਬਾਲੇ ਸਨ ਉਸ ਵਿੱਚ ਇੱਕ ਚਮਚ ਪਾ ਦਿੱਤਾ ਸੀ, ਇਸ ਲਈ ਮੈਂ 2 ਛੋਟੇ ਚਮਚ ਪਾਏ ਹਨ। ਹੁਣ ਪਿਆਜ਼ ਆਪਣੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹਨ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਟਮਾਟਰ ਪਾਵਾਂਗੇ। ਤੁਸੀਂ ਚਾਹੋ ਤਾਂ ਟਮਾਟਰਾਂ ਦਾ ਵੀ ਪੇਸਟ ਬਣਾ ਕੇ ਪਾ ਸਕਦੇ ਹੋ। ਹੁਣ ਟਮਾਟਰਾਂ ਨੂੰ ਵੀ ਪਕਾਉਂਦਿਆਂ ਨੂੰ ਮੈਨੂੰ 5 ਮਿੰਟ ਹੋ ਗਏ ਹਨ। ਟਮਾਟਰ ਆਪਣੇ ਚੰਗੀ ਤਰ੍ਹਾਂ ਪੱਕ ਕੇ ਤਿਆਰ ਹਨ। ਹੁਣ ਇਸ ਵਿੱਚ ਇੱਕ ਚਮਚ ਹਲਦੀ ਦਾ ਪਾਵਾਂਗੇ, ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਵਾਂਗੇ, ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਮਸਾਲੇ ਤੁਸੀਂ ਆਪਣੇ ਲੋੜ ਅਨੁਸਾਰ ਪਾ ਸਕਦੇ ਹੋ, ਵੱਧ ਘੱਟ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਭੁੰਨ ਲਵਾਂਗੇ 2 ਮਿੰਟ ਤੇਲ ਵਿੱਚ। ਹੁਣ ਮਸਾਲੇ ਆਪਣੇ ਭੁੰਨੇ ਗਏ। ਹੁਣ ਇਸ ਵਿੱਚ ਅੱਧੀ ਕੌਲੀ ਪਾਣੀ ਦੀ ਪਾਵਾਂਗੇ। ਅੱਧੀ ਕੌਲੀ ਪਾਣੀ ਦੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਸਾਲੇ ਨੂੰ ਆਪਾਂ ਉਦੋਂ ਤੱਕ ਪਕਾਉਣਾ ਹੈ ਜਦ ਤੱਕ ਕਿ ਮਸਾਲਾ ਆਪਣਾ ਤੇਲ ਨਹੀਂ ਛੱਡ ਦਿੰਦਾ। ਹੁਣ ਮਸਾਲੇ ਨੂੰ ਢੱਕ ਕੇ 5 ਮਿੰਟ ਲੋ ਫਲੇਮ 'ਤੇ ਪਕਾ ਲਵਾਂਗੇ। 5 ਮਿੰਟ ਹੋ ਗਏ ਹਨ। ਮਸਾਲਾ ਚੰਗੀ ਤਰ੍ਹਾਂ ਆਪਣਾ ਪੱਕ ਕੇ ਤਿਆਰ ਹੈ। ਮਸਾਲੇ ਨੇ ਤੇਲ ਅਲੱਗ ਕਰ ਦਿੱਤਾ ਹੈ ਅਤੇ ਮਸਾਲੇ 'ਚੋਂ ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗ ਗਈ ਹੈ। ਮੇਨ ਗੱਲ ਮਸਾਲਾ ਭੁੰਨਣ ਦੀ ਹੀ ਹੁੰਦੀ ਹੈ ਸਬਜ਼ੀ ਵਿੱਚ। ਮਸਾਲਾ ਸਾਰਾ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਇਸ ਵਿੱਚ ਛੋਲੇ ਪਾਵਾਂਗੇ। ਛੋਲੇ ਮੈਂ ਪਾਣੀ ਸਮੇਤ ਪਾ ਰਹੀ ਹਾਂ, ਕਿਉਂਕਿ ਛੋਲਿਆਂ ਦੇ ਪਾਣੀ ਵਿੱਚ ਬਹੁਤ ਹੀ ਤਾਕਤ ਹੁੰਦੀ ਹੈ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਬਰੀਕ ਕੱਟੇ ਹੋਏ ਆਲੂ ਪਾਵਾਂਗੇ। ਆਲੂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਮੈਂ ਬੱਚਿਆਂ ਕਰਕੇ ਸਬਜ਼ੀ ਵਿੱਚ ਤਿੰਨ ਮੀਡੀਅਮ ਸਾਈਜ਼ ਦੇ ਆਲੂਆਂ ਨੂੰ ਬਰੀਕ ਬਰੀਕ ਕੱਟ ਲਿਆ ਸੀ, ਉਹ ਪਾ ਰਹੀ ਹਾਂ।
ਕਿਉਂਕਿ ਮੇਰੇ ਬੱਚੇ ਆਲੂ ਜ਼ਿਆਦਾ ਪਸੰਦ ਕਰਦੇ ਹਨ ਹਰੇਕ ਸਬਜ਼ੀ ਵਿੱਚ। ਹੁਣ ਇਸ ਵਿੱਚ ਲੋੜ ਅਨੁਸਾਰ ਪਾਣੀ ਪਾਵਾਂਗੇ। ਮੈਂ ਤਕਰੀਬਨ ਇਸ ਵਿੱਚ 1 ਲੀਟਰ ਪਾਣੀ ਪਾਇਆ ਹੈ। ਤੁਸੀਂ ਪਾਣੀ ਆਪਣੇ ਹਿਸਾਬ ਨਾਲ ਵੱਧ ਘੱਟ ਰੱਖ ਸਕਦੇ ਹੋ, ਜਿੰਨੀ ਤੁਸੀਂ ਤਰੀ ਗਾੜ੍ਹੀ ਪਤਲੀ ਰੱਖਣੀ ਹੈ। ਹੁਣ ਮੈਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਅਤੇ ਕੁੱਕਰ ਦਾ ਢੱਕਣ ਲਗਾ ਦੇਵਾਂਗੇ। ਇਸ ਨੂੰ 2 ਸੀਟੀਆਂ ਹਾਈ ਫਲੇਮ 'ਤੇ ਲਗਾ ਲਵਾਂਗੇ ਤਾਂ ਜੋ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਤੁਸੀਂ ਚਾਹੋ ਤਾਂ ਇਸ ਨੂੰ ਖੁੱਲ੍ਹਾ ਵੀ ਰਿੰਨ੍ਹ ਸਕਦੇ ਹੋ। 2 ਸੀਟੀਆਂ ਆ ਗਈਆਂ ਹਨ। ਕੁੱਕਰ ਦਾ ਸਾਰਾ ਪ੍ਰੈਸ਼ਰ ਕੱਢ ਦਿੱਤਾ। ਹੁਣ ਢੱਕਣ ਖੋਲ੍ਹ ਕੇ ਦੇਖਾਂਗੇ। ਲਓ ਜੀ, ਸਬਜ਼ੀ ਦਾ ਕਲਰ ਬਹੁਤ ਹੀ ਵਧੀਆ ਆਇਆ ਹੈ। ਸਬਜ਼ੀ ਨੇ ਤੇਲ ਅਲੱਗ ਛੱਡ ਦਿੱਤਾ ਹੈ। ਅਤੇ ਹੁਣ ਮੈਂ ਕੜਛੀ ਨਾਲ ਥੋੜ੍ਹੇ ਜਿਹੇ ਆਲੂ ਮੈਸ਼ ਕਰ ਦੇਵਾਂਗੀ ਤਾਂ ਜੋ ਤਰੀ ਆਪਣੀ ਥੋੜ੍ਹੀ ਜਿਹੀ ਗਾੜ੍ਹੀ ਹੋ ਜਾਵੇ। ਹੁਣ ਇਸ ਨੂੰ ਮੈਂ ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਪੱਕਣ ਦੇਵਾਂਗੀ। ਜਦ ਤੱਕ ਪੱਕਣ ਦੇਵਾਂਗੇ ਜਦ ਤੱਕ ਇਸ ਦੀ ਤਰੀ ਥੋੜ੍ਹੀ ਜਿਹੀ ਗਾੜ੍ਹੀ ਨਹੀਂ ਹੋ ਜਾਂਦੀ। ਲਓ ਜੀ, ਸਬਜ਼ੀ ਨੂੰ ਪੱਕਦਿਆਂ ਨੂੰ 5 ਮਿੰਟ ਹੋ ਗਏ ਹਨ। ਹੁਣ ਇਸ ਉੱਤੇ ਕਸੂਰੀ ਮੇਥੀ ਪਾਵਾਂਗੇ। ਤੁਸੀਂ ਚਾਹੋ ਤਾਂ ਹਰਾ ਧਨੀਆ ਪਾ ਸਕਦੇ ਹੋ। ਸਬਜ਼ੀ ਬਣ ਕੇ ਆਪਣੀ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।